ਕਿਸੇ ਦੀਆਂ ਉਂਗਲਾਂ ਤੇ ਨਹੀਂ ਚੜ੍ਹਨਾ, ਉਂਗਲਾਂ ਤੈਨੂੰ ਮਰਵਾ ਦੇਣਗੇ। ਇਹਨੂੰ ਬੀਜੇਪੀ, ਅਮਿਤ ਸ਼ਾਹ ਤੇ ਮੋਦੀ ਮਰਵਾਉਣਗੇ। ਨੀਵੀਂ ਪਾਈ ਦਾ ਮਤਲਬ ਕਿ ਉਹਦੀਆਂ ਗੋਡੀਆਂ ਥੱਲੇ ਲੱਗਿਆ। ਇਹ ਤਾਂ ਕਹਿੰਦਾ ਸਾਡੀ ਤਾਂ ਧੌਣ ਸਿੱਧੀ ਦਾ ਮੁੱਲ ਤਾਰਦੇ ਆ, ਬੇਸ਼ਰਮਾਂ ਦਾ ਤਾਂ ਸਰ ਜਾਂਦਾ ਜਿਹਦੀ ਧੌਣ ਵੀ ਆ, ਇਹਦੇ ਗੋਡੇ ਲਿਚਦੇ ਆ। ਆਪਾਂ ਛੋਟੇ ਹੁੰਦੇ ਜਵਾਕ ਹੁੰਦੇ ਸੀ, ਜਿਹਨੂੰ ਨਾ ਆਉਂਦਾ ਉਹ ਰੌਲਾ ਪਾਉਂਦਾ। ਇਹ ਰੌਲਾ ਪਾਉਂਦੇ ਆ, ਭਗਵੰਤ ਮਾਨ ਰੌਲਾ ਪਾਉਂਦਾ, ਡਿਬੇਟ ਤਾਂ ਕਰਦੇ ਨਹੀਂ। ਹਜੇ ਬਰਾਬਰ ਸਰਕਾਰ ਚਲਾਈ ਨਹੀਂ, ਜਿੱਦੇ ਬਰਾਬਰ ਲੋਕ ਸਰਕਾਰ ਚਲਾਉਣ ਲੱਗੇ ਫਿਰ ਤੁਹਾਡੀਆਂ ਮਨ ਮਰਜ਼ੀਆਂ ਨਹੀਂ ਚੱਲਣੀਆਂ। ਕਾਰਪੋਰੇਟ ਘਰਾਣੇ ਦੀਆਂ ਜਿਹੜੀਆਂ ਨੀਤੀਆਂ, ਉਹ ਕਹਿੰਦਾ ਸਭ ਤੋਂ ਵੱਧ ਮੈਂ ਲਾਗੂ ਕਰਕੇ ਦਿਖਾਉਣੀਆਂ, ਬੀਬਾ ਪੁੱਤ ਬਣ ਕੇ ਦਿਖਾਉਂਦਾ। ਇਹ ਕਹਿੰਦਾ ਮੈਂ ਭ੍ਰਿਸ਼ਟਾਚਾਰ ਨਹੀਂ ਕਰਦਾ, ਨਾ ਭ੍ਰਿਸ਼ਟਾਚਾਰ ਕਰਾਂ। ਵਿਜੇ ਸਿੰਗਲਾ ਦਾ ਕੀ ਬਣਿਆ, ਕੋਟ ਫਤਿਹ ਦਾ ਕੀ ਬਣਿਆ, ਹੁਣ ਜਿਹੜਾ ਜਲੰਧਰ ਵਾਲਾ ਟੰਗਤਾ ਉਹਦਾ ਕੀ ਬਣਨਾ? ਇਹਨਾਂ ਨੇ ਕਿਹਾ ਕਿ 16 ਮੈਡੀਕਲ ਕਾਲਜ ਬਣਾਵਾਂਗੇ ਪੰਜਾਬ 'ਚ, ਕਿੱਥੇ ਆ? ਇਹਨੇ ਤਾਂ ਹਵਾ ਦੇ ਵਿੱਚ ਮਾਲਵਾ ਨਹਿਰ ਕੱਢਤੀ। ਮਾਲਵਾ ਨਹਿਰ ਦਾ ਨੀਂਹ ਪੱਥਰ ਵੀ ਨਹੀਂ ਪਤਾ, ਮਾਲਵਾ ਨਹਿਰ ਦਾ ਪ੍ਰਚਾਰ ਵੀ ਕਰਤਾ। ਗੱਲਾਂ ਨਾਲ ਤਾਂ ਸਾਰਾ ਕੁਝ ਹੋ ਜਾਂਦਾ, ਗੱਲੀ ਬਾਤੀ ਮੈਂ ਵੱਡੀ, ਕਰਤੂਤੀ ਵੱਡੀ ਜਠਾਣੀ। ਮੋਦੀ ਦਾ ਅੱਜ ਗੂਗਲ ਤੇ ਕੱਢ ਲਓ, ਪੀਐਮ ਭਰ ਕੇ ਗੱਪਾਂ ਚੋਂ ਮੋਦੀ ਨੰਬਰ ਤੇ, ਤੇ ਪੰਜਾਬ ਦੇ ਵਿੱਚੋਂ ਪੰਡਾ ਨੰਬਰ ਤੇ। ਨਸ਼ਿਆਂ ਤੇ ਇਹਨਾਂ ਨੇ ਬਹੁਤ ਢੰਡੋਰਾ ਪਿੱਟਿਆ, ਨਸ਼ਿਆਂ ਦਾ ਕੁਝ ਨਹੀਂ ਬਣਿਆ।
ਨਸ਼ੇ ਤਾਂ ਕੇਜਰੀਵਾਲ ਸਾਹਿਬ ਕਹਿੰਦੇ 99% ਖਤਮ ਕਰਤੇ ਪੰਜਾਬ ਚੋਂ।
ਮੈਂ ਚੈਲੰਜ ਕਰਦਾ ਇਹਨਾਂ ਦੇ ਜਿੰਨੇ 117 ਐਮਐਲਏ ਆ ਜਿਹੜੇ ਸਾਰੀਆਂ ਪਾਰਟੀਆਂ ਨੂੰ ਪਾ ਕੇ 92 93 ਇਹਨਾਂ ਦੇ ਡੋਪ ਟੈਸਟ ਕਰਾਓ ਇਹਨਾਂ ਦਾ।
ਕੇਜਰੀਵਾਲ ਸਾਹਿਬ ਕਹਿੰਦੇ ਸਾਡਾ ਕੋਈ ਮਦਦ ਨਸ਼ਾ ਨਹੀਂ ਕਰਦਾ, ਕਰਾ ਲਓ ਕਹਿੰਦੇ।
ਚੈਲੰਜ ਖੁੱਲੇ ਚੈਲੰਜ, ਮੇਰਾ ਡੋਪ ਟੈਸਟ ਕਰਾਉਣ, ਕੇਜਰੀਵਾਲ ਦਾ ਕਰਾਉਣ, ਭਗਵੰਤ ਮਾਨ ਦਾ ਕਰਾਉਣ, ਸਿੱਖਿਆ ਮੰਤਰੀ ਦਾ ਕਰਾਉਣ, ਦੂਜੇ ਦਾ ਜਿਹੜਾ ਵਿੱਤ ਮੰਤਰੀ ਉਹਦਾ ਕਰਾ ਲੈਣ।
ਕਹਿੰਦੇ ਆ ਕਿਉਂਕਿ ਮੈਂ ਮਾਸਟਰ ਦਾ ਮੁੰਡਾ ਤੇ ਇਸ ਕਰਕੇ ਮਾਸਟਰ ਨਹੀਂ ਕੁੱਟਣੇ, ਤੇ ਮੈਂ ਖੁਦ ਕਿਸਾਨ ਆ, ਕਿਸਾਨੀ ਕੀਤੀ ਤਾਂ ਕਿਸਾਨ ਜਿਹੜੇ ਸੌਖੇ ਰਹਿਣਗੇ ਮੇਰੇ ਰਾਜ ਦੇ ਵਿੱਚ।
ਨਾ ਇਹ ਕਿਹਨੇ ਲਾਇਸੈਂਸ ਦਿੱਤਾ ਵੀ ਮਾਸਟਰ ਦਾ ਮੁੰਡਾ ਤੇ ਉਹ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਨਾਲ ਲਾਗੂ ਕਰੂ ਤੇ ਲੋਕਾਂ ਤੇ ਡਾਂਗ ਨਾ ਮਾਰੂ? ਮਹਿੰਦਰ ਮਾਸਟਰ ਦਾ ਮੁੰਡਾ ਹੋਣਾ ਇਹਦਾ ਮਤਲਬ ਇਹ ਨਹੀਂ ਕਿ ਮਹਿੰਦਰ ਮਾਸਟਰ ਦਾ ਮੁੰਡਾ ਸਾਰਾ ਕੁਝ ਹੀ ਜਾਣਦਾ। ਇਹਦਾ ਮਤਲਬ ਇਹ ਨਹੀਂ ਕਿ ਕਿਸਾਨ ਉਹ ਸਾਰਾ ਕੁਝ ਹੀ ਜਾਣਦਾ। 24,000 ਏਕੜ ਜ਼ਮੀਨ ਆ ਜਿਹੜੀ ਲੁਧਿਆਣੇ ਦੀ ਜਾਣੀ ਆ, ਉਹਨੂੰ ਕਹਿੰਦੇ ਵਿਕਾਸ। ਉੱਥੇ ਕੀ ਕਹਿੰਦੇ ਵੱਡੀਆਂ ਵੱਡੀਆਂ ਕਲੋਨੀਆਂ ਸਾਰੀਆਂ ਜਾਣੀਆਂ।
ਉਹ ਕਹਿੰਦੇ ਵੀ ਪਲਾਟ ਦੇਵਾਂ ਕਿਸਾਨਾਂ ਨੂੰ, ਉਹਦੇ ਵੱਟੇ ਪਲਾਟ ਦੇਣੇ ਆ।
ਤੁਸੀਂ ਮੈਨੂੰ ਇਹ ਦੱਸੋ, ਕਿਸੇ ਦੀਆਂ 10 ਰੋਟੀਆਂ ਖੋਹ ਕੇ ਉਹਨੂੰ ਕਹਿੰਦੇ ਲੈ ਬਈ ਇੱਕ ਰੋਟੀ ਨਾਲ ਕਿਵੇਂ ਸਰਜੂ? ਮੁੱਖ ਮੰਤਰੀ ਜਦੋਂ ਕਹਿੰਦਾ ਟਵੀਟ ਕਰਕੇ ਇਹ ਕਹਿੰਦਾ ਕਿ ਮੈਂ ਧਰਨੇ ਮੁਜ਼ਾਹਰੇ ਲੱਗਣ ਦੇ ਨਾ ਲੱਗਣ ਦੇ, ਇਹਨੇ ਭੁਲੇਖੇ ਦੇ ਵਿੱਚ ਲੋਕਾਂ ਨਾਲ ਪੰਗਾ ਲੈ ਲੈਣਾ। ਲੋਕਾਂ ਨਾਲ ਜਿਹਨੇ ਵੀ ਪੰਗਾ ਲੈਤਾ ਅੱਜ ਤੱਕ ਕੋਈ ਪੂਰਾ ਨਹੀਂ ਚੜਿਆ।
ਇਹਨਾਂ ਦਾ ਸਾਰਾ ਜ਼ੋਰ ਲੱਗਿਆ ਹੋਇਆ ਕਿ ਕਿਵੇਂ ਜਿਹੜਾ ਹੈਗਾ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹੀਆਂ ਜਾਣ, ਪੰਜਾਬ ਦੇ ਕਿਸਾਨਾਂ ਨੂੰ ਇੱਥੋਂ ਉਜਾੜਿਆ ਜਾਵੇ।
ਮੁੱਖ ਮੰਤਰੀ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਵਿਕਾਸ ਹੁੰਦਾ ਤਾਂ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਆ ਕੇ ਨਾਲੇ ਤਾਂ ਲੋਕਾਂ ਨੂੰ ਤੰਗ ਕਰਦੇ ਨੇ, ਰੇਲਾਂ ਰੋਕਦੇ ਨੇ, ਸੜਕਾਂ ਰੋਕਦੇ ਨੇ, ਤੇ ਨਾਲੇ ਜਿਹੜਾ ਪੰਜਾਬ ਦੇ ਵਿਕਾਸ ਦੇ ਵਿੱਚ ਵਿਘਨ ਪਾਉਂਦੇ ਆ ਲਗਾਤਾਰ।
ਅਸੀਂ ਚੰਡੀਗੜ੍ਹ ਜਾਣਾ ਸੀ, ਅਸੀਂ ਤਾਂ ਰੇਲਾਂ ਰੋਕੀਆਂ ਨਹੀਂ। ਉਹ ਖਨੌਰੀ ਵਾਲੇ, ਸ਼ੰਭੂ ਵਾਲਿਆਂ ਨੇ, ਉਹਨਾਂ ਨੇ ਦਿੱਲੀ ਜਾਣਾ ਸੀ, ਉਹਨਾਂ ਨੇ ਤਾਂ ਰੇਲਾਂ ਰੋਕੀਆਂ ਨਹੀਂ। ਜਦੋਂ ਅਸੀਂ ਦਿੱਲੀ ਗਏ ਆ, ਅਸੀਂ ਤਾਂ ਆਪਣਾ ਸੜਕਾਂ ਕਿਤੇ ਰੋਕੀਆਂ ਨਹੀਂ। ਜੇ ਰੋਕੀਆਂ ਤਾਂ ਸਰਕਾਰ ਨੇ ਰੋਕੀਆਂ, ਪੁਲਿਸ ਨੇ ਰੋਕੀਆਂ। ਇਹ ਆਪਦਾ ਜਿਹੜਾ ਜਿੰਨਾ ਜ਼ੋਰ ਲੱਗਦਾ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਲਾ ਲੇ। ਇਹ ਲਹਿਰਾਂ ਨਾ ਕਿਤੇ ਅੱਜ ਤੱਕ ਦਬੀਆਂ, ਨਾ ਇਹ ਦਬਣਗੀਆਂ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਵੱਖ-ਵੱਖ ਮਾਮਲਿਆਂ ਨੂੰ ਲੈ ਕੇ ਸੰਘਰਸ਼ ਚੱਲ ਰਹੇ ਨੇ, ਪਰ ਸਰਕਾਰ ਹੈ ਜਿਹੜੀ ਉਹ ਕਹਿੰਦੀ ਹੈ ਕਿ ਅਸੀਂ ਸੰਘਰਸ਼ ਚੱਲਣ ਨਹੀਂ ਦੇਣੇ। ਉਸ ਦੇ ਵਿਰੁੱਧ ਜਿੰਨੇ ਵੀ ਜ਼ਬਰ ਹੋ ਰਿਹਾ ਪੰਜਾਬ ਦੇ ਵਿੱਚ, ਉਸ ਦੇ ਵਿਰੋਧ ਦੇ ਵਿੱਚ ਅੱਜ ਬਠਿੰਡਾ ਵਿਖੇ BKU Dakaunda ਦੇ ਆਗੂ ਸਾਡੇ ਨਾਲ ਮੌਜੂਦ ਨੇ। ਪੂਰੇ SKM ਦੇ ਵੱਲੋਂ ਅੱਜ ਜਿਹੜਾ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ ਹੈ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਜਿਹੜਾ ਸਰਕਾਰ ਹੈ ਲਗਾਤਾਰ ਮੋਰਚੇ ਚੁਕਾਉਣ ਤੇ ਹੋਈ ਹੋਈ ਹੈ? ਜਦੋਂ ਤੋਂ ਉਹਨਾਂ ਨੇ ਸ਼ੰਭੂ ਖਨੌਰੀ ਚੁਕਾਇਆ, ਉਸ ਤੋਂ ਬਾਅਦ ਕੋਈ ਵੀ ਕਹਿੰਦਾ ਕਿ ਮੋਰਚੇ ਅਸੀਂ ਲੱਗਣ ਨਹੀਂ ਦੇਣਾ ਪੰਜਾਬ ਦੇ ਵਿੱਚ।
ਹਾਂ, ਦੇਖੋ, ਇਹ ਜਿਹੜਾ ਹੈਗਾ ਪੰਜਾਬ ਦੀ ਸਰਕਾਰ ਆ, ਇਹ ਕਿਰਤੀ ਲੋਕਾਂ ਦੇ ਵਿਰੋਧੀ ਆ। ਇਹ ਸਾਫ਼ ਸ਼ਬਦਾਂ ਦੇ ਵਿੱਚ ਮਤਲਬ ਉਹ ਖੁੱਲ੍ਹ ਕੇ ਜਿਹੜਾ ਹੈਗਾ ਸਾਹਮਣੇ ਆ ਗਿਆ। ਚਾਹੇ 19 ਫਰਵਰੀ ਨੂੰ ਸ਼ੰਭੂ ਤੇ ਖਨੌਰੀ ਵਾਲਾ ਮੋਰਚਾ ਚੁਕਾਉਣਾ, ਚਾਹੇ ਉਸ ਤੋਂ ਬਾਅਦ ਜਿਹੜਾ 5 ਮਾਰਚ ਦਾ ਸਾਡਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਲੀ ਮੋਰਚਾ ਲੱਗਣਾ ਸੀਗਾ ਉਹਨੂੰ ਫੇਲ ਕਰਨਾ, ਇਹ ਸਿੱਧਾ ਸਿੱਧਾ ਇਹਦਾ ਅਸਰ ਇਹ ਹੋ ਰਿਹਾ ਕਿ ਕਿਸਾਨ ਲਹਿਰਾਂ ਨੂੰ ਦਬਾ ਕੇ, ਕਿਸਾਨ ਜਥੇਬੰਦੀਆਂ ਨੂੰ ਦਬਾ ਕੇ ਜਿਹੜਾ ਇਹਨਾਂ ਦਾ ਪੰਜਾਬ ਦੀਆਂ ਜ਼ਮੀਨਾਂ ਨੂੰ ਹੜੱਪਣ ਦਾ ਤਹੱਈਆ ਕੀਤਾ ਹੋਇਆ। ਹੁਣ 24,500 ਏਕੜ ਜਿਹੜੀ 40 ਪਿੰਡਾਂ ਦੀ ਲੁਧਿਆਣੇ ਦੀ ਆ, ਇਸੇ ਤਰ੍ਹਾਂ ਹੀ ਸਾਡੇ ਇੱਥੇ ਬਠਿੰਡੇ ਦੇ ਵਿੱਚ ਭਾਈ ਰੂਪਾ, ਭਾਈ ਕਾ ਦਿਆਲਪੁਰਾ, ਦੁੱਲੇ ਵਾਲਾ, ਉੱਥੇ ਕਹਿੰਦੇ 2800 ਏਕੜ ਅਕਵਾਇਰ ਕਰਨੀ ਆ। ਇਸੇ ਤਰ੍ਹਾਂ ਹੀ ਜਿਹੜਾ ਹੈਗਾ ਖਾੜੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਉਹ ਜ਼ਮੀਨਾਂ, ਇਹਨਾਂ ਦਾ ਸਾਰਾ ਜ਼ੋਰ ਲੱਗਿਆ ਹੋਇਆ। ਇਹ ਬੀਜੇਪੀ ਦੀ ਬੀ ਟੀਮ ਆ ਕਿ ਕਿਵੇਂ ਜਿਹੜਾ ਹੈਗਾ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹੀਆਂ ਜਾਣ, ਪੰਜਾਬ ਦੇ ਕਿਸਾਨਾਂ ਨੂੰ ਇੱਥੋਂ ਉਜਾੜਿਆ ਜਾਵੇ। ਜਿਹੜਾ ਦਿੱਲੀ ਅੰਦੋਲਨ ਪੰਜਾਬ ਨੇ ਅਗਵਾਈ ਕਰਕੇ ਲੜਿਆ, ਉਹ ਇਹਨਾਂ ਦੇ ਹਾਜ਼ਮ ਨਹੀਂ ਆ ਰਿਹਾ ਹੁਣ ਤੱਕ ਵੀ। ਇਸ ਕਰਕੇ ਜਿਹੜਾ ਹੈਗਾ ਸਿੱਖ ਭਾਈਚਾਰੇ ਨੂੰ, ਪੰਜਾਬੀਆਂ ਨੂੰ ਉਜਾੜਨ ਦਾ ਤਹੱਈਆ ਕੀਤਾ ਹੋਇਆ, ਉਹ ਚਾਹੇ ਪਿਛਲੀਆਂ ਸਰਕਾਰਾਂ ਸਨ ਤੇ ਚਾਹੇ ਇਹ ਸਰਕਾਰ ਆ। ਇਸ ਕਰਕੇ ਜਿਹੜਾ ਹੈਗਾ ਇਹ ਬਹੁਤ ਭਰਮ ਭੁਲੇਖੇ ਜਿਹੜੀਆਂ ਹਰੇਕ ਸਰਕਾਰਾਂ ਪਾਲਦੀਆਂ, ਪਰ ਜਿਹੜਾ ਪੰਜਾਬ ਆ, ਜਿਹੜੇ ਪੰਜਾਬ ਦੇ ਲੋਕ ਆ, ਉਹਨਾਂ ਨੇ ਮੁਗਲਾਂ ਤੋਂ ਲਾ ਕੇ ਅੰਗਰੇਜ਼ਾਂ ਤੋਂ ਲਾ ਕੇ ਬਹੁਤ ਸਾਰੀਆਂ ਲੜਾਈਆਂ ਲੜੀਆਂ ਤੇ ਲੜਾਈਆਂ ਲੜ ਕੇ ਜਿੱਤਦੇ ਰਹੇ ਆ। ਇਸੇ ਤਰ੍ਹਾਂ ਇਹਦਾ ਭੁਲੇਖਾ ਵੀ ਆ ਜਿਹੜਾ ਉਹ ਤੋੜਨਗੇ, ਕਿਸਾਨ ਤੋੜਨਗੇ, ਲੋਕ ਤੋੜਨਗੇ, ਕਿਰਤੀ ਲੋਕ ਤੋੜਨਗੇ। ਇਹ ਬਹੁਤ ਵੱਡੇ ਭੁਲੇਖੇ ਦੇ ਵਿੱਚ ਭਗਵੰਤ ਮਾਨ, ਜਿਵੇਂ ਕਹਿੰਦੇ ਹੁੰਦੇ ਆ ਆਪਣਾ ਸਹੇ ਦੇ ਪੈਰ ਥੱਲੇ ਬਟੇਰਾ ਆ ਗਿਆ, ਕਹਿੰਦਾ ਯਾਰ ਤਾਂ ਮੀਟ ਨਾਲ ਰੋਟੀ ਖਾਂਦੇ ਹੁੰਦੇ ਆ। ਇਸ ਤਰ੍ਹਾਂ ਇਹ ਇਸ ਗੱਲ ਦੇ ਭੁਲੇਖੇ 'ਚ ਆ। ਜਿਹੜਾ ਵੀ ਕਿਸਾਨ ਦੇ ਨਾਲ ਅੱਜ ਤੱਕ ਟਕਰਾਇਆ, ਜਿਹੜਾ ਮਜ਼ਦੂਰ ਦੇ ਨਾਲ ਟਕਰਾਇਆ, ਉਹਦਾ ਨਾਮੋ ਨਿਸ਼ਾਨ ਨਹੀਂ ਰਿਹਾ ਕਿਤੇ। ਇਸੇ ਤਰ੍ਹਾਂ ਹੀ ਇਹ ਲਹਿਰਾਂ ਨੂੰ ਦਬਾਉਣ ਦੀਆਂ ਹਰੇਕ ਪਾਰਟੀਆਂ ਜਿਹੜੀਆਂ ਕੋਸ਼ਿਸ਼ ਕਰਦੀਆਂ, ਇਹ ਲਹਿਰਾਂ ਨਾ ਅੱਜ ਦਬੀਆਂ, ਨਾ ਕੱਲ੍ਹ ਦਬੀਆਂ, ਨਾ ਇਹ ਦਬਣ। ਇਹ ਸੰਘਰਸ਼ ਆ ਜਿਹੜੇ ਜਾਰੀ ਰਹਿਣਗੇ। ਇਹਨਾਂ ਜ਼ਾਲਮ ਸਰਕਾਰਾਂ ਦੇ ਖਿਲਾਫ ਅਸੀਂ ਲਗਾਤਾਰ ਜਿਹੜੇ ਹੈਗੇ ਆ ਲੜਦੇ ਰਹਾਂਗੇ, ਸੰਘਰਸ਼ ਕਰਦੇ ਰਹਾਂਗੇ।
ਪਰ ਮੁੱਖ ਮੰਤਰੀ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਵਿਕਾਸ ਹੁੰਦਾ ਤਾਂ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਆ ਕੇ ਨਾਲੇ ਤਾਂ ਲੋਕਾਂ ਨੂੰ ਤੰਗ ਕਰਦੇ ਨੇ, ਰੇਲਾਂ ਰੋਕਦੇ ਨੇ, ਸੜਕਾਂ ਰੋਕਦੇ ਨੇ ਤੇ ਨਾਲੇ ਜਿਹੜਾ ਪੰਜਾਬ ਦੇ ਵਿਕਾਸ ਦੇ ਵਿੱਚ ਵਿਘਨ ਪਾਉਂਦੇ ਆ ਲਗਾਤਾਰ।
ਦੇਖੋ, ਨਾ ਸੜਕਾਂ ਰੋਕਦੇ ਹਾਂ ਅਸੀਂ, ਨਾ ਰੇਲਾਂ ਰੋਕਦੇ ਹਾਂ, ਨਾ ਅਸੀਂ ਪੰਜਾਬ ਦੇ ਕਿਸਾਨਾਂ ਨੂੰ ਜਾਂ ਬਾਹਰ ਦੇ ਜਿਹੜੇ ਲੋਕ ਆ ਉਹਨਾਂ ਨੂੰ ਤੰਗ ਕਰਦੇ ਆ। ਅਸੀਂ ਚੰਡੀਗੜ੍ਹ ਜਾਣਾ ਸੀ, ਅਸੀਂ ਤਾਂ ਰੇਲਾਂ ਰੋਕੀਆਂ ਨਹੀਂ।
ਉਹ ਖਨੌਰੀ ਵਾਲੇ, ਸ਼ੰਭੂ ਵਾਲਿਆਂ ਨੇ, ਉਹਨਾਂ ਨੇ ਦਿੱਲੀ ਜਾਣਾ ਸੀ, ਉਹਨਾਂ ਨੇ ਤਾਂ ਰੇਲਾਂ ਰੋਕੀਆਂ ਨਹੀਂ। ਜਦੋਂ ਅਸੀਂ ਦਿੱਲੀ ਗਏ ਆ, ਅਸੀਂ ਤਾਂ ਆਪਣਾ ਸੜਕਾਂ ਕਿਤੇ ਰੋਕੀਆਂ ਨਹੀਂ। ਜੇ ਰੋਕੀਆਂ ਤਾਂ ਸਰਕਾਰ ਨੇ ਰੋਕੀਆਂ, ਪੁਲਿਸ ਨੇ ਰੋਕੀਆਂ। ਸੜਕਾਂ ਦੇ ਵਿੱਚ ਕਿੱਲ ਗੱਡ ਕੇ, ਵੱਡੇ ਵੱਡੇ ਟਿੱਪਰ ਉੱਥੇ ਫੜਾ ਕੇ, ਸੜਕਾਂ ਦੇ ਵਿੱਚ ਟੋਏ ਪੱਟ ਕੇ, ਇਹ ਤਾਂ ਸਰਕਾਰਾਂ ਜਿਹੜੀਆਂ ਪੁਲਿਸ ਤੋਂ ਕਰਵਾ ਰਹੀਆਂ। ਅਸੀਂ ਕਦੋਂ ਕਿਹੜੀ ਸੜਕ ਰੋਕੀ ਆ? ਸਾਡਾ ਕੋਈ ਸ਼ੌਂਕ ਨਹੀਂ ਸੜਕਾਂ ਰੋਕਣ ਦਾ, ਸਾਡਾ ਕੋਈ ਸ਼ੌਂਕ ਨਹੀਂ ਵੀ ਅਸੀਂ ਕਿਸੇ ਲੋਕਾਂ ਨੂੰ ਤੰਗ ਕਰੀਏ। ਅਸੀਂ ਤਾਂ ਆਪਦੀ ਆਵਾਜ਼ ਨੂੰ ਸੁਣਾਉਣ ਵਾਸਤੇ, ਇਹਨਾਂ ਬੋਲੀਆਂ ਬੋਲੀਆਂ ਸਰਕਾਰਾਂ ਨੂੰ ਸੁਣਾਉਣ ਵਾਸਤੇ ਆਪਦੇ ਜਿਹੜੇ ਹੈਗੇ ਆ ਸ਼ਾਂਤਮਈ ਜਿਹੜੇ ਹੈਗੇ ਆ, ਪੀਸਫੁੱਲ ਜਿਹੜੇ ਹੈਗੇ ਆ, ਉਹ ਲਗਾਤਾਰ ਪ੍ਰਦਰਸ਼ਨ ਕਰਦੇ ਰਹੇ ਆ ਤੇ ਕਰਦੇ ਰਹਾਂਗੇ।
ਪਰ ਕੀ ਲੱਗਦਾ ਕਿਉਂ ਸਰਕਾਰ ਵਾਰ-ਵਾਰ ਪੁਲਿਸ ਫੋਰਸ ਭੇਜਦੀ ਹੈ, ਡਾਂਗਾਂ ਚੱਲਦੀਆਂ ਦਿਖਾਈ ਦਿੰਦੀਆਂ ਨੇ? ਜਿਹੜੀ ਸਰਕਾਰ ਕਹਿੰਦੀ ਸੀ ਕਿ ਸਾਡੇ ਰਾਜ ਦੇ ਵਿੱਚ ਨਾ ਡਾਂਗ ਚੱਲੇ ਨਾ ਧਰਨੇ ਲੱਗਣ, ਪਰ ਉਹ ਸਾਰਾ ਕੁਝ ਕਿਉਂ ਵਾਪਰ ਰਿਹਾ? ਉਹੀ ਕੁਝ।
ਨਹੀਂ, ਡਾਂਗ ਤਾਂ ਉਹਨੇ ਕਿਹਾ ਨਹੀਂ ਸੀਗਾ ਵੀ ਡਾਂਗ ਨਹੀਂ ਚੱਲਣੀ ਸਾਡੇ ਸਰਕਾਰ 'ਚ। ਉਹਨੇ ਕਿਹਾ ਸੀ ਵੀ ਸਾਡੀ ਸਰਕਾਰ ਦੇ ਵਿੱਚ ਧਰਨੇ ਨਹੀਂ ਲੱਗਣੇ, ਤੇ ਉਹ ਸਮਝ ਨਹੀਂ ਆਈ ਸੀ ਸਾਡੇ ਲੋਕਾਂ ਨੂੰ ਆਮ ਕਰਕੇ। ਹੁਣ ਧਰਨੇ ਨਹੀਂ, ਹੁਣ ਤਾਂ ਮੋਰਚੇ ਲੱਗਦੇ ਆ। ਹੁਣ ਹਰੇਕ ਮੁੱਦੇ ਤੇ ਸਾਨੂੰ ਮੋਰਚਾ ਲਾਉਣਾ ਪੈਂਦਾ, ਚਾਹੇ ਜਿਉਂਦ ਵਾਲਾ ਮੋਰਚਾ ਹੋਵੇ, ਚਾਹੇ ਸਕੂਲਾਂ ਵਾਲਾ ਮੋਰਚਾ ਹੋਵੇ, ਚਾਹੇ ਜਿਹੜਾ ਆਹ ਭਾਰਤਮਾਲਾ ਸੜਕ ਨਿਕਲਦੀਆਂ ਇਹਦੇ ਵਿੱਚ ਖੱਜਲ ਖੁਆਰ ਕਰ ਰਹੇ ਆ ਕਿਸਾਨਾਂ ਨੂੰ, ਉਹਦੇ ਤੇ ਹੋਵੇ। ਹੁਣ ਸਾਨੂੰ ਹਰੇਕ ਮੁੱਦੇ ਤੇ ਮੋਰਚਾ ਲਾਉਣਾ ਪੈਂਦਾ। ਇਹ ਮੋਰਚਾ ਦੇ ਉੱਤੋਂ ਘਬਰਾਈਆਂ ਹੋਈਆਂ ਸਰਕਾਰਾਂ ਗਈਆਂ। ਇਹ ਕਹਿੰਦੇ ਵੀ ਅਸੀਂ ਮੋਰਚੇ ਜਿਹੜੇ ਲੱਗੇ ਸੜਕਾਂ ਤੇ ਧਰਨੇ ਲੱਗਣੇ ਆ, ਇਹ ਆਪਦਾ ਜਿਹੜਾ ਜਿੰਨਾ ਜ਼ੋਰ ਲੱਗਦਾ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਲਾ ਲੇ। ਇਹ ਲਹਿਰਾਂ ਨਾ ਕਿਤੇ ਅੱਜ ਤੱਕ ਦਬੀਆਂ, ਨਾ ਇਹ ਦਬਣਗੀਆਂ।
ਪਰ ਮੁੱਖ ਮੰਤਰੀ ਤਾਂ ਉੱਥੇ BBMB ਤੇ ਜਾ ਕੇ ਭਾਖੜਾ ਡੈਮ ਤੇ ਕਹਿੰਦੇ ਆ ਕਿ ਹੁਣ ਵੀ ਆਓ ਤੁਸੀਂ, ਥਾਂ ਥਾਂ ਤੇ ਧਰਨੇ ਲਾਉਣੇ, ਹੁਣ ਪਾਣੀ ਬਚਾਉਣਾ ਪੰਜਾਬ ਦਾ, ਹੁਣ ਉਦੋਂ ਕਿਉਂ ਨਹੀਂ ਗਏ ਉਹਨਾਂ ਦੇ ਨਾਲ ਸਾਥ ਦੇਣ?
ਨਹੀਂ, ਦੇਖੋ, ਇਹ ਡਰਾਮੇ ਆ, ਮਹਿਜ ਮਹਿਜ ਡਰਾਮੇ ਆ। ਅਸੀਂ ਤਾਂ ਪਹਿਲਾਂ ਮੋਰਚਾ ਲਾਉਣਾ ਸੀ ਚੰਡੀਗੜ੍ਹ ਪਾਣੀਆਂ ਦੇ ਵਾਸਤੇ, ਇਹਨੇ ਸਾਨੂੰ ਸਾਡਾ ਮੋਰਚਾ ਨਹੀਂ ਲੱਗਣ ਦਿੱਤਾ, ਮੋਰਚਾ ਫੇਲ ਕੀਤਾ। ਅਸੀਂ ਪਾਣੀਆਂ ਤੇ ਮੁੱਦੇ ਤੇ ਹੁਣ ਵੀ ਲੜਦੇ ਆ, ਪਹਿਲਾਂ ਵੀ ਲੜਦੇ ਆ, ਲੜਦੇ ਰਹਾਂਗੇ। ਅਸੀਂ ਪਾਣੀਆਂ ਦੇ ਪਿੱਛੇ ਕਿਵੇਂ ਹਟਾਂਗੇ? ਇੱਕੋ ਇੱਕ ਜਿਹੜੇ ਸਾਡੇ ਕੋਲੇ ਸਰੋਤ ਆ, ਜਿਹੜਾ ਸਾਡੇ ਕੋਲੇ ਸੋਮਾ ਹੈਗਾ, ਉਹ ਪਾਣੀ ਆ। ਜੇ ਸਾਥੋਂ ਪਾਣੀ ਵੀ ਖੁੱਸ ਗਿਆ, ਜਿਵੇਂ ਦੂਸਰੀਆਂ ਸਟੇਟਾਂ ਰਾਜਸਥਾਨ ਦੇ ਵਿੱਚ ਪੱਥਰ ਨਿਕਲਦਾ, ਕਿਤੋਂ ਕੋਲਾ ਨਿਕਲਦਾ, ਕਿਤੇ ਹੋਰ ਖਣਿਜ ਪਦਾਰਥ ਬਹੁਤ ਸਾਰੇ ਨਿਕਲਦੇ ਆ, ਜਦੋਂ ਉਹ ਅਸੀਂ ਉਹਨਾਂ ਨੂੰ ਖਰੀਦਦੇ ਆ, ਸਾਨੂੰ ਕੋਈ ਪੰਜਾਬ ਨੂੰ ਕੋਈ ਫ੍ਰੀ ਨਹੀਂ ਦਿੰਦਾ, ਤੇ ਫਿਰ ਸਾਡੇ ਕੋਲ ਇੱਕੋ ਹੀ ਸੋਮਾ ਪਾਣੀ ਆ, ਉਹ ਫ੍ਰੀ ਖੋਹ ਕੇ ਖੋਹਿਆ ਜਾ ਰਿਹਾ। ਉਹਦੇ ਵਿਰੁੱਧ ਅਸੀਂ ਡਟ ਕੇ ਲੜ ਰਹੇ ਹਾਂ ਤੇ ਲੜਾਂਗੇ।
ਜੀ ਬਾਈ, ਕਿਵੇਂ ਦੇਖਦੇ ਹੋ ਜਿਵੇਂ ਲਗਾਤਾਰ ਮੋਰਚੇ ਲੱਗ ਰਹੇ ਤੇ ਸਰਕਾਰ ਹੈ ਜਿਹੜੀ ਉਹ ਗੱਡੀਆਂ ਭਰ ਭਰ, ਬੱਸਾਂ ਭਰ ਭਰ ਪੁਲਿਸ ਫੋਰਸ ਭੇਜਦੀ ਆ ਤੇ ਕੁਝ ਸਮੇਂ ਬਾਅਦ ਚੁਕਾ ਦਿੰਦੇ ਆ, ਕਹਿ ਦਿੰਦੇ ਆ, ਮੁੱਖ ਮੰਤਰੀ ਬਾਅਦ ਚ ਕਹਿੰਦੇ ਆ ਕਿ ਅਸੀਂ ਤੰਗ ਨਹੀਂ ਕਰਨਾ ਲੋਕਾਂ ਨੂੰ, ਅਸੀਂ ਤਾਂ ਮੋਰਚੇ ਚੁਕਾਉਂਦੇ ਹਾਂ।
ਦੇਖੋ, ਜਦੋਂ ਮੁੱਖ ਮੰਤਰੀ ਇਹ ਕਹਿੰਦਾ ਵੀ ਅਸੀਂ ਤੰਗ ਨਹੀਂ ਕਰਨਾ ਲੋਕਾਂ ਨੂੰ, ਇੱਕ ਤਾਂ ਮੁੱਖ ਮੰਤਰੀ ਡਰਿਆ ਹੋਇਆ, ਜਿਹੜੀ ਅੰਦੋਲਨ ਚੋਂ ਪਾਰਟੀ ਨਿਕਲੀ ਹੋਵੇ, ਜਿਹੜੀ ਇਹ ਕਹਿੰਦੀ ਕਿ ਅਸੀਂ ਦਰੀਆਂ ਵਾਲਿਆਂ ਚੋਂ ਨਿਕਲੀ ਪਾਰਟੀ ਆ, ਉਹ ਪਾਰਟੀ ਅੱਜ ਪੂਰੀ ਲੋਕਾਂ ਤੋਂ ਕਿਰਤੀਆਂ ਤੋਂ ਡਰੀ ਆ। ਦੂਜਾ ਜਿਹੜਾ ਮੁੱਖ ਮੰਤਰੀ ਬਾਰ-ਬਾਰ ਇਹ ਕਹਿ ਰਿਹਾ ਕਿ ਕਿਸਾਨ ਜਥੇਬੰਦੀਆਂ ਆਮ ਲੋਕਾਂ ਨੂੰ ਪਰੇਸ਼ਾਨ ਕਰਦੀਆਂ, ਉਹ ਬੀਜੇਪੀ ਵਾਲੇ ਮੈਟਰ ਤੇ ਚੱਲ ਰਿਹਾ। ਜਿਵੇਂ ਬੀਜੇਪੀ ਨੇ ਕਿਹਾ ਸੀ ਕਿ ਇਹ ਤਾਂ ਪੰਜਾਬ ਦੇ ਹੀ ਕਿਸਾਨ ਆ ਜਿਹੜੇ ਹਿੰਦੁਸਤਾਨ 'ਚ ਰੌਲਾ ਪਾਉਂਦੇ ਆ, ਬਾਕੀ ਕਿਸਾਨਾਂ ਨੂੰ ਕੋਈ ਪ੍ਰੋਬਲਮ ਨਹੀਂ। ਉਸ ਮੈਟਰ ਤੇ ਚੱਲਦੇ ਸ਼ਹਿਰੀ ਵਰਗ ਨੂੰ ਪੇਂਡੂ ਲੋਕਾਂ ਨੂੰ ਨਿਖੇੜਨਾ ਚਾਹੁੰਦਾ। ਉਹ ਜੇ ਬੀਜੇਪੀ ਦੀ ਪਾਲਿਸੀ ਤੇ ਚੱਲ ਕੇ ਭਰਾ ਮਾਰੂ ਜੰਗ ਕਰਾਉਣੀ ਚਾਹੁੰਦਾ। ਮੰਨ ਲਓ ਅਸੀਂ ਕਿਤੇ ਸੜਕ ਦਾ ਪ੍ਰੋਗਰਾਮ ਹੀ ਨਹੀਂ, ਮੁੱਖ ਮੰਤਰੀ ਟਵੀਟ ਕਰਦਾ ਕਿ ਸੜਕ ਨਹੀਂ ਅਸੀਂ ਕਿਸੇ ਨੂੰ ਰੋਕਣ ਦੇਵਾਂਗੇ। ਉਹ ਇਹ ਕਹਿੰਦਾ ਕਿ ਕਿਸੇ ਵੀ ਸਰਕਾਰੀ ਮਹਿਕਮੇ 'ਚ ਹੜਤਾਲ ਕਰੋਗੇ, ਧਰਨਾ ਕਰੋਗੇ, ਮੁਜ਼ਾਹਰਾ ਕਰੋਗੇ, ਲੋਕਾਂ ਨੂੰ ਪਰੇਸ਼ਾਨ ਨਹੀਂ ਹੋਣ ਦੇਣਾ। ਪਹਿਲੀ ਗੱਲ ਤਾਂ ਮੁੱਖ ਮੰਤਰੀ ਇਹ ਦੱਸ ਕਿ ਲੋਕ ਪਰੇਸ਼ਾਨ ਕਿਹੜੀ ਗੱਲ ਤੋਂ ਆ? ਲੋਕ ਪਰੇਸ਼ਾਨ ਆ, ਲੋਕਾਂ ਦੀ ਗੱਲ ਨਹੀਂ ਸੁਣੀ ਜਾਂਦੀ। ਲੋਕ ਪਰੇਸ਼ਾਨ ਆ, ਲੋਕਾਂ ਦੇ ਬੱਚੇ ਨਸ਼ੇ ਨਾਲ ਮਰ ਰਹੇ ਆ, ਲੋਕਾਂ ਦਾ ਉਹਨੂੰ ਇਨਸਾਫ ਨਹੀਂ ਮਿਲਦਾ, ਲੋਕਾਂ ਦੀ ਜ਼ਮੀਨ ਧੱਕੇ ਨਾਲ ਖਵਾਇਆ ਕਰ ਰਹੇ ਹੋ, ਪੈਸੇ ਦੇ ਨਹੀਂ ਰਹੇ, ਲੋਕ ਪਰੇਸ਼ਾਨ ਆ। ਜੇ ਲੋਕ ਪਰੇਸ਼ਾਨ ਆ ਤਾਂ ਲੋਕਾਂ ਦਾ ਰਾਈਟ ਮੰਨਦਾ ਧਰਨਾ ਮੁਜ਼ਾਹਰਾ ਕਰਨਾ। ਮੁੱਖ ਮੰਤਰੀ ਨੂੰ ਸਭ ਤੋਂ ਵੱਡੀ ਗੱਲ ਜਿਹੜੀ ਚੁੱਭਦੀ ਆ, ਉਹ ਇਹ ਚੁੱਭਦੀ ਆ ਕਿ ਹਿੰਦੁਸਤਾਨ ਤੋਂ ਲੈ ਕੇ ਪੂਰੇ ਪੰਜਾਬ ਵਿੱਚ ਵਿਰੋਧੀ ਪਾਰਟੀ ਨਹੀਂ, ਵਿਰੋਧੀ ਪਾਰਟੀ ਨਾ ਤਾਂ ਹਿੰਦੁਸਤਾਨ 'ਚ ਨਾ ਪੰਜਾਬ 'ਚ। ਵਿਰੋਧੀ ਪਾਰਟੀ ਦਾ ਕੰਮ ਹੁੰਦਾ ਵਿਧਾਨ ਸਭਾ 'ਚ ਤੇ ਸੜਕ ਤੇ ਲੜਨਾ। ਉਹ ਨਾ ਸੜਕ ਤੇ ਲੜਦੀ ਆ ਨਾ ਬਾਹਰ ਲੜਦੀ ਆ। ਇੱਕ ਇੱਕ ਕਿਸਾਨ, ਮਜ਼ਦੂਰ, ਮੁਲਾਜ਼ਮ ਜਥੇਬੰਦੀਆਂ ਜਿਹੜਾ ਹਰ ਸਰਕਾਰ ਦੇ ਵਾਰ ਨੂੰ, ਜ਼ਬਰ ਨੂੰ ਵਿਰੋਧ ਕਰਦੀਆਂ, ਇਹ WTO ਦੀਆਂ ਨੀਤੀਆਂ ਲਾਗੂ ਕਰਦਾ। ਜਿਹੜੀ ਸਰਕਾਰ ਨੇ ਨੀਤੀਆਂ ਲਾਗੂ ਕਰਨੀਆਂ ਉਹਨੇ, ਜਿਹੜੀ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਵੀ, ਜਿਹੜੀ ਸਰਕਾਰ ਦੇ ਨੁਮਾਇੰਦੇ ਵੱਡੇ ਲਵਲੀ ਯੂਨੀਵਰਸਿਟੀ ਵਰਗਿਆਂ ਦੇ ਹੋਣ, ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਲਾਗੂ ਕਰਨ, ਤੇ ਉਹ ਲੋਕਾਂ ਦੀ ਸਰਕਾਰ ਕਿਵੇਂ ਹੋ ਜੂ? ਹੁਣ ਲਵਲੀ ਯੂਨੀਵਰਸਿਟੀ ਆ, ਉਹ ਕਹਿੰਦੇ ਕਿ ਸਰਕਾਰੀ ਸਕੂਲ ਖਤਮ ਕਰਨੇ ਆ। ਜਦੋਂ ਸਰਕਾਰੀ ਸਕੂਲ ਖਤਮ ਹੋ ਗਏ, ਸਰਕਾਰੀ ਕਾਲਜ ਖਤਮ ਹੋ ਗਏ, ਲਵਲੀ ਯੂਨੀਵਰਸਿਟੀ ਪ੍ਰਾਈਵੇਟ ਫੇਰ ਹੀ ਚੱਲੂ ਨਾ। ਉਹ ਕਹਿੰਦੇ ਅਸੀਂ ਵਿਕਾਸ ਕਰਨਾ। ਵਿਕਾਸ ਲੋਕਾਂ ਨੂੰ ਉਜਾੜ ਕੇ ਨਹੀਂ ਨਾ ਹੁੰਦਾ। ਵਿਕਾਸ ਦਾ ਮੈਟਰ ਕੀ ਆ? ਵਿਕਾਸ ਦਾ ਪੈਮਾਨਾ ਕੀ ਆ? ਵਿਕਾਸ ਦਾ ਪੈਮਾਨਾ ਇਹ ਆ ਕਿ 750 ਬੰਦੇ ਨੂੰ ਉਜਾੜ ਕੇ 100 ਘਰ ਦਾ ਵਿਕਾਸ ਕਰਨਾ। 24,000 ਏਕੜ ਜ਼ਮੀਨ ਆ ਜਿਹੜੀ ਲੁਧਿਆਣੇ ਦੀ ਜਾਣੀ ਆ, ਉਹਨੂੰ ਕਹਿੰਦੇ ਵਿਕਾਸ। ਉੱਥੇ ਕੀ ਕਹਿੰਦੇ ਵੱਡੀਆਂ ਵੱਡੀਆਂ ਕਲੋਨੀਆਂ ਸਾਰੀਆਂ ਜਾਣੀਆਂ।
ਉਹ ਕਹਿੰਦੇ ਵੀ ਪਲਾਟ ਦੇਵਾਂ ਕਿਸਾਨਾਂ ਨੂੰ, ਉਹਦੇ ਵੱਟੇ ਪਲਾਟ ਦੇਣੇ ਆ।
ਤੁਸੀਂ ਮੈਨੂੰ ਇਹ ਦੱਸੋ, ਕਿਸੇ ਦੀਆਂ 10 ਰੋਟੀਆਂ ਖੋਹ ਕੇ ਉਹਨੂੰ ਕਹਿੰਦੇ ਲੈ ਬਈ ਇੱਕ ਰੋਟੀ ਨਾਲ ਕਿਵੇਂ ਸਰਜੂ? ਪਲਾਟਾਂ ਤੋਂ ਕੀ ਕਰਾਉਣਾ? ਜੇ ਵਿਕਾਸ ਕਰਨਾ ਉੱਥੇ ਸਨਅਤ ਲਾਉਣ, ਸਨਅਤ ਲੋਕ ਪੱਖੀ ਲਾਉਣ, ਸਨਅਤ ਵਾਤਾਵਰਨ ਪੱਖੀ ਲਾਉਣ, ਸਾਨੂੰ ਕੋਈ ਪ੍ਰੋਬਲਮ ਨਹੀਂ। ਸਨਅਤਾਂ ਤਾਂ ਸੜਕ ਤੇ ਤਾਂ ਨਹੀਂ ਲੱਗਦੀਆਂ, ਜ਼ਮੀਨ ਤੇ ਹੀ ਲੱਗਣਗੀਆਂ। ਜ਼ਮੀਨ ਤੇ ਲਾਉਣ ਤੋਂ ਪਹਿਲਾਂ ਅਲਾਟਮੈਂਟ ਹੋਵੇ, ਉਹਦਾ ਪਾਣੀ ਕਿੱਥੇ ਜਾਊ, ਉਹਦਾ ਪ੍ਰਦੂਸ਼ਣ ਲੋਕਾਂ ਦਾ ਨੁਕਸਾਨ ਨਹੀਂ ਕਰਦਾ, ਉਹ ਤਾਂ ਮੁੱਖ ਮੰਤਰੀ ਕਰਦਾ ਨਹੀਂ। ਮੁੱਖ ਮੰਤਰੀ ਜਦੋਂ ਕਹਿੰਦਾ ਟਵੀਟ ਕਰਕੇ ਇਹ ਕਹਿੰਦਾ ਕਿ ਮੈਂ ਧਰਨੇ ਮੁਜ਼ਾਹਰੇ ਨਹੀਂ ਲੱਗਣ ਦੇ, ਨਾ ਲੱਗਣ ਦੇ, ਹਰ ਵੇਲੇ ਜਿਹੜਾ ਬਾਹਰ ਕਰਦਾ। ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਜਦੋਂ WTO ਦੀਆਂ ਸੰਸਾਰ ਵਪਾਰ ਸੰਸਥਾ ਦੀਆਂ ਨੀਤੀਆਂ ਲਾਗੂ ਕਰਨੀਆਂ, ਵੱਡੇ ਕਾਰਪੋਰੇਟ ਘਰਾਣਿਆਂ ਨੂੰ ਖੁੱਲ੍ਹ ਦੇਣੀ ਆ, ਉਦੋਂ ਡਾਂਗ ਚਲਾਉਣੀ ਪੈਣੀ ਆ। ਉਹਨਾਂ ਦੀਆਂ ਨਜ਼ਰਾਂ ਸਾਨੂੰ ਵਧੀਆ ਮੰਨਣਾ ਪਊ। ਇੱਕ ਕਿਹਾ ਕਿ ਕਿਸੇ ਦੀਆਂ ਉਂਗਲਾਂ ਤੇ ਨਹੀਂ ਚੜ੍ਹਨਾ, ਉਂਗਲਾਂ ਤੈਨੂੰ ਮਰਵਾ ਦੇਣਗੇ। ਇਹਨੂੰ ਬੀਜੇਪੀ, ਅਮਿਤ ਸ਼ਾਹ ਤੇ ਮੋਦੀ ਮਰਵਾਉਣਗੇ, ਕਿਉਂਕਿ ਉਹਨਾਂ ਨੇ ਝੁੱਗਾ ਚੌੜ ਕਰ ਦੇਣਾ। ਇਹਨੇ ਭੁਲੇਖੇ ਦੇ ਵਿੱਚ ਲੋਕਾਂ ਨਾਲ ਪੰਗਾ ਲੈ ਲੈਣਾ। ਲੋਕਾਂ ਨਾਲ ਜਿਹਨੇ ਵੀ ਪੰਗਾ ਲੈਤਾ ਅੱਜ ਤੱਕ ਕੋਈ ਪੂਰਾ ਨਹੀਂ ਚੜਿਆ।
ਅੱਛਾ, ਪਰਸੋਂ ਮੁੱਖ ਮੰਤਰੀ ਸਾਹਿਬ ਪ੍ਰਧਾਨ ਮੰਤਰੀ ਨੂੰ ਮਿਲ ਕੇ ਆਏ, ਉਹ ਕਹਿੰਦੇ ਕਿ ਮੈਂ ਪੰਜਾਬ ਦਾ ਜਿਹੜਾ ਪਾਕਾ ਬੜੀ ਮਜ਼ਬੂਤੀ ਦੇ ਨਾਲ ਰੱਖਿਆ। ਇੱਕ ਫੋਟੋ ਵੀ ਵਾਇਰਲ ਹੋ ਰਹੀ ਜਿਹਦੇ ਵਿੱਚ ਉਹ ਮਿਲ ਰਹੇ ਨੇ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਸਾਰਾ ਮੁੱਖ ਮੰਤਰੀ ਮਿਲਿਆ, ਨੀਤੀ ਆਯੋਗ ਦੀ ਮੀਟਿੰਗ ਸੀ, ਸਾਰੇ ਬਰਾਬਰ ਖੜੇ ਨਾ, ਤਾਮਿਲਨਾਡੂ ਵਾਲੇ ਖੜੇ ਆ, ਕੇਰਲਾ ਵਾਲੇ ਖੜੇ ਆ, ਇਹਨਾਂ ਲਈ ਕਿਉਂ ਭਾਈ ਖੜਾ?
ਨੀਵੀਂ ਪਾਈ ਦਾ ਮਤਲਬ ਕਿ ਉਹਦੀਆਂ ਗੋਡੀਆਂ ਥੱਲੇ ਲੱਗਿਆ। ਇਹ ਤਾਂ ਕਹਿੰਦਾ ਸਾਡੀ ਤਾਂ ਧੌਣ ਸਿੱਧੀ ਦਾ ਮੁੱਲ ਤਾਰਦੇ ਆ, ਬੇਸ਼ਰਮਾਂ ਦਾ ਤਾਂ ਸਰ ਜਾਂਦਾ ਜਿਹਦੀ ਧੌਣ ਵੀ ਆ, ਇਹਦਾ ਗੋਡਿਆਂ ਵਿੱਚ ਪਿਆ। ਜਾਣੀ ਕਿ ਟੋਟਲ ਬੀਜੇਪੀ ਦੀ ਜਿਹੜੀ ਨੀਤੀ ਪਾਲਿਸੀ ਆ, ਉਹ ਬੀਜੇਪੀ ਦੀ ਨੀਤੀ ਪਾਲਿਸੀ ਨੂੰ ਆਮ ਪਾਰਟੀ ਐਨਐਮਐਨ ਲਾਗੂ ਕਰ ਰਹੀ ਆ। ਜਾਤੀਵਾਦ ਵਾਲਾ ਵੀ, ਜਿਹੜਾ ਧਰਮਾਂ ਦੇ ਨਾਂ ਤੇ ਲੜਾਉਣ ਵਾਲਾ ਵੀ, ਭਾਈਚਾਰੇ ਲੜਾਉਣ ਵਾਲਾ ਵੀ, ਕਾਰਪੋਰੇਟ ਘਰਾਣੇ ਦੀਆਂ ਜਿਹੜੀਆਂ ਨੀਤੀਆਂ, ਉਹ ਕਹਿੰਦਾ ਸਭ ਤੋਂ ਵੱਧ ਮੈਂ ਲਾਗੂ ਕਰਕੇ ਦਿਖਾਉਣੀਆਂ, ਬੀਬਾ ਪੁੱਤ ਬਣ ਕੇ ਦਿਖਾਉਂਦਾ। ਇਹ ਕਹਿੰਦਾ ਮੈਂ ਭ੍ਰਿਸ਼ਟਾਚਾਰ ਨਹੀਂ ਕਰਦਾ, ਨਾ ਭ੍ਰਿਸ਼ਟਾਚਾਰ ਕਰਾਂ। ਪਹਿਲਾਂ ਮਾਨਸਾ ਵਾਲਾ ਸੀਗਾ, ਵਿਜੇ ਸਿੰਗਲਾ ਦਾ ਕੀ ਬਣਿਆ, ਕੋਟ ਫਤਿਹ ਵਾਲੇ ਦਾ ਕੀ ਬਣਿਆ, ਹੁਣ ਜਿਹੜਾ ਜਲੰਧਰ ਵਾਲਾ ਟੰਗਦਾ ਉਹਦਾ ਕੀ ਬਣਨਾ। ਜਾਣੀ ਕਿ ਹਾਥੀ ਦੇ ਦੰਦ ਹੋਰ ਹੁੰਦੇ ਆ, ਕਾਂ ਵਾਲੇ ਹੋਰ ਹੁੰਦੇ ਆ। ਉਹਨੂੰ ਇੱਕ ਕਾਂ ਮਾਰ ਕੇ ਦੂਜੇ ਕੰਮ ਨੂੰ ਇਹ ਦਿਖਾਉਣਾ ਚਾਹੁੰਦਾ ਕਿ ਭਾਈ ਕਾਮੋਂ ਬਚ ਕੇ ਰਹੋ, ਐਂ ਕਰੂੰਗਾ, ਜਾਣੀ ਕਿ ਹੋਣਾ ਨਹੀਂ। ਤਹਿਸੀਲਾਂ 'ਚ, ਥਾਣਿਆਂ 'ਚ ਸਭ ਭ੍ਰਿਸ਼ਟਾਚਾਰ ਚੱਲਦਾ। ਭ੍ਰਿਸ਼ਟਾਚਾਰ ਇਕੱਲਾ ਇਹ ਨਹੀਂ ਹੁੰਦਾ ਵੀ ਕਿਸੇ ਤੋਂ ਪੈਸੇ ਲੈਣੇ, ਭ੍ਰਿਸ਼ਟਾਚਾਰ ਉਹ ਵੀ ਆ ਵੀ ਜਿਹੜਾ ਤੁਸੀਂ ਪਾਰਟੀ ਫੰਡ ਲੈਤਾ, ਲਵਲੀ ਯੂਨੀਵਰਸਿਟੀ ਤੋਂ ਫੰਡ ਲੈਤਾ, ਜਿਹੜਾ ਵੱਡੇ ਵੱਡੇ ਕਾਰਪੋਰੇਟਾਂ ਤੋਂ ਫੰਡ ਲੈਤਾ, ਉਹ ਵੀ ਰਿਸ਼ਵਤ ਆ। ਇਹ ਤਾਂ ਕਹਿੰਦਾ ਹੁੰਦਾ ਸੀ ਕਿ ਸਾਡੀ ਕਿਤੇ ਵੀ ਫੋਟੋ ਨਹੀਂ ਲੱਗੂ ਇਸ਼ਤਿਹਾਰਾਂ 'ਚ। ਅੱਜ ਹੀ ਪਤਾ ਲੱਗਿਆ 300 ਲਗਭਗ 16 ਕਰੋੜ ਰੁਪਈਆ ਨੇ ਤੇ ਇਸ਼ਤਿਹਾਰਾਂ 'ਚ ਡਾਟਾ, ਤੇ ਉਹ ਪੈਸੇ ਦਾ ਕੀ ਕੀਤਾ? ਤੁਹਾਡਾ ਕੰਮ ਬੋਲੇ, ਤੁਸੀਂ ਕੰਮ ਕਰੋ, ਲੋਕ ਕਹਿਣ ਕਿ ਭਾਈ ਆਹ ਕੰਮ ਆ। ਨਸ਼ਿਆਂ ਤੇ ਇਹਨਾਂ ਨੇ ਬਹੁਤ ਢੰਡੋਰਾ ਪਿੱਟਿਆ, ਨਸ਼ਿਆਂ ਦਾ ਕੁਝ ਨਹੀਂ ਬਣਿਆ।
ਨਸ਼ੇ ਤਾਂ ਕੇਜਰੀਵਾਲ ਸਾਹਿਬ ਕਹਿੰਦੇ 99% ਖਤਮ ਕਰਦੇ ਪੰਜਾਬ ਚੋਂ।
ਠੀਕ ਆ, ਉਹਨੇ ਇੱਕ ਬੰਦੇ ਨੂੰ ਦੇਖ ਕੇ ਕਹਿੰਦਾ ਨਾ 99, ਤੁਸੀਂ ਗਲਤ ਸਮਝ। ਆਪਾਂ ਜਦੋਂ ਇਹ ਕਹਿੰਦੇ ਆ ਕਿ ਭ੍ਰਿਸ਼ਟਾਚਾਰ ਨਹੀਂ, ਇਹਦਾ ਮਤਲਬ ਭ੍ਰਿਸ਼ਟਾਚਾਰ ਆ। ਜਦੋਂ ਇਹ ਕਹਿੰਦੇ ਵੀ ਧਰਨਾ ਨਹੀਂ ਲੱਗਣ ਦੇਣਾ, ਇਹਦਾ ਮਤਲਬ ਹੈ ਕਿ ਅਗਲੀ ਵਾਰ ਨੂੰ ਧਰਨੇ ਵੱਧ ਲੱਗਣਗੇ। ਪੂਰੇ ਪੰਜਾਬ ਦੇ ਵਿੱਚ ਇਹ ਸੌਹਾਂ ਚੁਕਾ ਰਹੇ ਆ, ਕਹਿੰਦੇ ਵੀ ਨਸ਼ਾ ਮੁਕਤ ਆ। ਮੈਂ ਚੈਲੰਜ ਕਰਦਾ ਇਹਨਾਂ ਦੇ ਜਿੰਨੇ 117 ਐਮਐਲਏ ਆ ਜਿਹੜੇ ਸਾਰੀਆਂ ਪਾਰਟੀਆਂ ਨੂੰ ਪਾ ਕੇ 92 93 ਇਹਨਾਂ ਦੇ ਡੋਪ ਟੈਸਟ ਕਰਾਓ ਇਹਨਾਂ ਦਾ। ਸਾਰੇ ਜਿਹੜੇ ਜਿੰਨੇ ਵੀ ਆ, ਕੋਈ ਫੀਮ ਦਾ, ਕੋਈ ਭੁੱਕੀ ਦਾ, ਕੋਈ ਦਾਰੂ ਦਾ, ਕਿਸੇ ਨਾ ਕਿਸੇ ਦਾ ਨਸ਼ਾ ਕਰਦੇ ਆ।
ਕੇਜਰੀਵਾਲ ਸਾਹਿਬ ਕਹਿੰਦੇ ਸਾਡਾ ਕੋਈ ਮਦਦ ਨਸ਼ਾ ਨਹੀਂ ਕਰਦਾ, ਕਰਾ ਲਓ ਕਹਿੰਦੇ।
ਚੈਲੰਜ ਖੁੱਲੇ ਚੈਲੰਜ, ਮੇਰਾ ਡੋਪ ਟੈਸਟ ਕਰਾਉਣ, ਕੇਜਰੀਵਾਲ ਦਾ ਕਰਾਉਣ, ਭਗਵੰਤ ਮਾਨ ਦਾ ਕਰਾਉਣ, ਸਿੱਖਿਆ ਮੰਤਰੀ ਦਾ ਕਰਾਉਣ, ਦੂਜੇ ਦਾ ਜਿਹੜਾ ਵਿੱਤ ਮੰਤਰੀ ਉਹਦਾ ਕਰਾ ਲੈਣ। ਟੈਸਟ ਕਰਾਉਣ ਤਾਂ ਸਹੀ, ਕੱਲੀਆਂ ਗੱਲਾਂ ਨਾਲ ਨਹੀਂ ਨਾ।
ਲੱਗਦਾ ਵੀ ਟੈਸਟ ਕਰਾ ਕੇ ਜਿਹੜੀ ਰਿਪੋਰਟ ਆ ਲੋਕਾਂ ਨੂੰ ਦਿਖਾਉਣੀ ਚਾਹੀਦੀ ਹੈ ਕਿ ਵਾਕਈ ਨਹੀਂ ਨਸ਼ਾ ਕਰਦੇ ਮੰਤਰੀ।
ਦੇਖੋ, ਮੈਂ ਲੋਕਾਂ ਦਾ ਨੁਮਾਇੰਦਾ, ਮੈਂ ਸਾਫ ਸੁਥਰਾ ਲੋਕਾਂ ਨੂੰ ਕਹਿਣਾ ਕਿ ਭਾਈ ਮੇਰਾ ਟੈਸਟ ਕਰਾਓ, ਮੈਨੂੰ ਕੀ ਡਰ ਹੈ? ਜਦੋਂ ਤੁਸੀਂ ਲੋਕਾਂ ਦੇ ਨੁਮਾਇੰਦੇ ਆ, ਨਸ਼ਾ ਮੁਕਤ ਕਰਨਾ, ਤੁਸੀਂ ਕਹੋਗੇ ਪਹਿਲਾਂ ਮੈਂ ਕਰਾਉਣਾ, ਕੇਜਰੀਵਾਲ ਕਹੇ ਕਿ ਪਹਿਲਾਂ ਮੈਂ ਕਰਾਉਣਾ, ਉਸ ਤੋਂ ਬਾਅਦ ਸਾਡਾ ਸੀਐਮ ਕਰਾਊ, ਉਸ ਤੋਂ ਬਾਅਦ ਸਾਡਾ ਵਿੱਤ ਮੰਤਰੀ ਕਰਾਊ, ਉਸ ਤੋਂ ਬਾਅਦ ਜਿਹੜਾ ਬਲਵੀਰ ਸਿੱਧੂ ਆ ਹੈਲਥ ਮੰਤਰੀ ਉਹ ਕਰਾਊ। ਕਹਿ ਦੇਣ, ਕਹਿਣ ਨੂੰ ਕੋਲ ਹੈ ਹੀ ਕੁਛ ਨਹੀਂ। ਜਿਹੜੇ ਬੰਦੇ ਕੋਲੇ ਕੁਛ ਨਾ ਹੋਵੇ, ਆਪਾਂ ਛੋਟੇ ਹੁੰਦੇ ਜਵਾਕ ਹੁੰਦੇ ਸੀ, ਜਿਹਨੂੰ ਨਾ ਆਉਂਦਾ ਉਹ ਰੌਲਾ ਪਾਉਂਦਾ, ਇਹ ਰੌਲਾ ਪਾਉਂਦੇ ਆ। ਭਗਵੰਤ ਮਾਨ ਰੌਲਾ ਪਾਉਂਦਾ, ਡਿਬੇਟ ਤਾਂ ਕਰਦੇ ਨਹੀਂ ਕਿ ਜੇ ਕਿਸਾਨਾਂ ਦਾ ਮਸਲਾ ਹੈ, ਕਿਸਾਨਾਂ ਨਾਲ ਡਿਬੇਟ ਕਰੇ ਕਿ ਭਾਈ ਕੀ ਪ੍ਰੋਬਲਮ ਆ। ਇਹ ਤਾਂ ਉੱਠ ਕੇ ਤੀਜੇ ਕੁ ਦਿਨ ਕਹਿੰਦਾ ਕਿ ਅਸੀਂ ਧਰਨਾ ਨਹੀਂ ਲੱਗਣ ਦੇਣਾ, ਨਾ ਲੱਗਣ ਦੇ, ਤੇਰੇ ਕੋਲ ਫੋਰਸ ਆ, ਤੇਰੇ ਕੋਲ ਸਾਰਾ ਕੁਝ ਆ, ਪਰ ਲੋਕਾਂ ਤੋਂ ਵੱਡਾ ਕੁਝ ਨਹੀਂ ਹੁੰਦਾ।
ਇਹ ਲੋਕ ਆ, ਲੋਕ ਤਾਂ ਕਰਨਗੇ। ਲੋਕਾਂ ਦੇ ਰਾਜ ਦੇ ਵਿੱਚ ਲੋਕਾਂ ਦੀ ਭੁਗਤ ਹੁੰਦੀ ਆ, ਜੋਕਾਂ ਦੀ ਭੁਗਤ ਨਹੀਂ। ਜਦੋਂ ਤੁਸੀਂ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਲਾਗੂ ਕਰਨੀਆਂ, ਲੋਕ ਉੱਠਣਗੇ। ਜਿੰਨਾ ਚਿਰ ਮਾਂ ਬੱਚੇ ਨੂੰ ਦੁੱਧ ਨਹੀਂ ਪਿਆਉਂਦੀ, ਬੱਚਾ ਚੁੱਪ ਨਹੀਂ ਕਰਦਾ। ਇਹਨਾਂ ਨੀਤੀਆਂ ਦੇ ਮੂਹਰੇ ਪੰਜਾਬ ਦੇ ਲੋਕ ਇੱਕ ਵਿਰੋਧੀ ਧਿਰ ਦਾ ਰੋਲ ਅਦਾ ਕਰਦੇ ਆ। ਇਸ ਕਰਕੇ ਭਗਵੰਤ ਮਾਨ ਨੂੰ ਨੀਤੀਆਂ ਲਾਗੂ ਕਰਨ ਤੋਂ ਰੋਕਦੇ ਆ, ਤਾਂ ਰੜਕਦੇ ਆ।
ਸਰਕਾਰ ਇਹ ਵੀ ਕਹਿੰਦੀ ਕਿ ਜਿਹੜੇ ਕਿਸਾਨ ਜਥੇਬੰਦੀਆਂ ਬਰਾਬਰ ਸਰਕਾਰ ਚਲਾਉਂਦੇ ਆ, ਧੱਕੇ ਨਾਲ ਆਪਣੀਆਂ ਮੰਗਾਂ ਮਨਵਾਉਂਦੇ ਆ, ਇਕੱਠ ਕਰਦੇ ਆ, ਜਿਹੜਾ ਪ੍ਰਸ਼ਾਸਨ ਨੂੰ ਮਤਲਬ ਮਜਬੂਰੀ ਵਿੱਚ ਝੁਕਣਾ ਪੈਂਦਾ ਫਿਰ।
ਦੇਖੋ, ਬਿਨਾਂ ਗੱਲ ਤੋਂ ਕਿੱਦੇ ਧਰਨਾ ਲਾਇਆ, ਬਿਨਾਂ ਗੱਲ ਤੋਂ ਕਿੱਦੇ ਧਰਨਾ ਲਾਇਆ। ਹਾਈ ਕੋਰਟ ਨੇ ਕਿਹਾ ਸੀ ਕਿ ਭਾਖੜਾ ਬਿਆਸ ਮੋੜ ਚੋਂ ਹਰਿਆਣਾ ਨੂੰ ਪਾਣੀ ਦੇਵੇ, ਨਹੀਂ ਦਿੱਤਾ। ਜਿਉਂਦਾ ਮਾਮਲਾ ਤੇ ਕੀ ਕਹਿੰਦਾ ਪ੍ਰਸ਼ਾਸਨ? ਹਾਈ ਕੋਰਟ ਦਾ ਹੁਕਮ ਆ। ਉੱਥੋਂ ਦਾ ਹਾਈ ਕੋਰਟ ਦਾ ਹੁਕਮ ਮੰਨਦੇ ਨਹੀਂ, ਇੱਥੋਂ ਦਾ ਹਾਈ ਕੋਰਟ ਦਾ ਹੁਕਮ ਲਾਗੂ ਕਰਦੇ ਆ। ਹਜੇ ਬਰਾਬਰ ਸਰਕਾਰ ਚਲਾਈ ਨਹੀਂ। ਜਿੱਦੇ ਬਰਾਬਰ ਲੋਕ ਸਰਕਾਰ ਚਲਾਉਣ ਲੱਗੇ, ਫਿਰ ਥੋੜੀਆਂ ਮਨ ਮਰਜ਼ੀਆਂ ਨਹੀਂ ਚੱਲਣੀਆਂ। ਜਿਹੜਾ ਕਹਿੰਦੇ ਰੇਤਾ ਚੋਂ ਵੀ ਅਸੀਂ ਪੈਸੇ ਲਵਾਂਗੇ, ਫਲਾਣੇ ਥਾਂ ਚੋਂ ਵੀ ਪੈਸੇ ਕੱਢਾਂਗੇ, ਇੰਨਾ ਖਜ਼ਾਨਾ ਭਰ ਜੂ। ਹਜੇ ਤੱਕ ਇਹਨਾਂ ਦੇ ਕੋਲੇ 3.5 ਸਾਲਾਂ ਦੇ ਵਿੱਚ ਕੁਝ ਨਹੀਂ ਪੂਰਾ ਉਤਰਿਆ, ਜਾਣੀ ਕਿ ਪੂਣੀ ਦੇ ਵਿੱਚੋਂ ਅੱਧੀ ਪੂਣੀ ਹਜੇ ਬਾਕੀ ਪਈ ਆ। ਹਜੇ ਤਾਂ ਇਹਨਾਂ ਕੋਲੇ ਕੋਈ ਵੀ ਇਹੋ ਜਿਹਾ ਠੋਸ ਨਹੀਂ ਜਿਹੜਾ ਲੋਕਾਂ ਸਾਹਮਣੇ ਇਹ ਕਹਿ ਦੇਣ ਕਿ ਅਸੀਂ ਆਹ ਕੀਤਾ। ਮੈਨਿੰਗ ਦਾ ਉਵੇਂ ਚੱਲਦਾ, ਨਸ਼ੇ ਦਾ ਉਵੇਂ ਚੱਲਦਾ, ਸ਼ਰਾਬ ਦਾ ਕਾਰੋਬਾਰ ਉਵੇਂ ਚੱਲਦਾ, ਭ੍ਰਿਸ਼ਟਾਚਾਰ ਉਵੇਂ ਚੱਲਦਾ, ਲੁੱਟ ਮਾਰ ਉਵੇਂ ਚੱਲਦੀ ਆ, ਕਤਲ ਲੋਕਾਂ ਦੇ ਉਵੇਂ ਹੁੰਦੇ ਆ, ਬੱਚੇ ਅਗਵਾ ਉਵੇਂ ਹੁੰਦੇ ਆ, ਔਰਤਾਂ ਤੇ ਡਾਂਗਾ ਪੈਂਦੀਆਂ। ਇਹ ਕਹਿੰਦਾ ਸੀ ਕਿ ਸਾਡੀ ਸਰਕਾਰ ਆਊ, ਕਿਸੇ ਭੈਣ ਦੀ ਚੁੰਨੀ ਨਹੀਂ ਰੋਲੀ ਜਾਊ, ਕਿਸੇ ਬਾਪੂ ਦੀ ਪੱਗ ਨਹੀਂ ਰੋਲੀ ਜਾਊ। ਉਦੋਂ ਵੱਧ ਹੋਇਆ ਅਕਾਲੀਆਂ ਨਾਲੋਂ, ਕਾਂਗਰਸੀਆਂ ਨਾਲੋਂ, ਸਾਰਿਆਂ ਨਾਲੋਂ ਵੱਧ ਇਹਨਾਂ ਨੇ 3.5 ਸਾਲਾਂ 'ਚ ਲੋਕਾਂ ਦੇ ਪੁੜੇ ਕੁੱਟਿਆ ਤੇ ਆਉਣ ਵਾਲੇ ਦਿਨਾਂ 'ਚ ਇਦੋਂ ਵੱਧ ਕੁੱਟਣੇ ਆ।
ਮੁੱਖ ਮੰਤਰੀ ਸਾਹਿਬ ਇਹ ਤਾਂ ਕਹਿੰਦੇ ਸੀ, ਕਹਿੰਦੇ ਆ ਕਿਉਂਕਿ ਮੈਂ ਮਾਸਟਰ ਦਾ ਮੁੰਡਾ ਤੇ ਇਸ ਕਰਕੇ ਮਾਸਟਰ ਨਹੀਂ ਕੁੱਟਣੇ, ਤੇ ਮੈਂ ਖੁਦ ਕਿਸਾਨ ਹੈ, ਕਿਸਾਨੀ ਕੀਤੀ ਤਾਂ ਕਿ ਕਿਸਾਨ ਜਿਹੜੇ ਸੌਖੇ ਰਹਿਣਗੇ ਮੇਰੇ ਰਾਜ ਦੇ ਵਿੱਚ।
ਨਾ ਇਹ ਕਿਹਨੇ ਲਾਇਸੈਂਸ ਦਿੱਤਾ ਵੀ ਮਾਸਟਰ ਦਾ ਮੁੰਡਾ ਤੇ ਉਹ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਨਾਲ ਲਾਗੂ ਕਰੂ ਤੇ ਲੋਕਾਂ ਤੇ ਡਾਂਗ ਨਾ ਮਾਰੂ? ਇਹ ਕਿੱਥੇ ਲਿਖਿਆ ਕਿਸਾਨ ਦਾ ਮੁੰਡਾ ਤੇ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਜਦੋਂ ਲੱਗਣਗੀਆਂ ਡਾਂਗ ਨਾ ਫਿਰ? ਇਹ ਵਹਿਮ ਆ। ਮਹਿੰਦਰ ਮਾਸਟਰ ਦਾ ਮੁੰਡਾ ਹੋਣਾ, ਇਹਦਾ ਮਤਲਬ ਇਹ ਨਹੀਂ ਕਿ ਮਹਿੰਦਰ ਮਾਸਟਰ ਦਾ ਮੁੰਡਾ ਸਾਰਾ ਕੁਝ ਹੀ ਜਾਣਦਾ। ਇਹਦਾ ਮਤਲਬ ਇਹ ਨਹੀਂ ਕਿ ਕਿਸਾਨ ਉਹ ਸਾਰਾ ਕੁਝ ਹੀ ਜਾਣਦਾ। ਚੰਨੀ ਨੂੰ ਕਹਿੰਦਾ ਹੁੰਦਾ ਸੀ ਕਿ ਚੰਨੀ ਪਖੰਡ ਕਰਦਾ, ਇਹ ਹੁਣ ਕਹਿੰਦਾ ਮੋਟਰ ਤੇ ਬਹਿੰਦਾ ਰਿਹਾ, ਇਹ ਕਹਿੰਦਾ ਮੈਂ ਪਾਣੀ ਲਾਉਂਦਾ ਰਿਹਾ, ਇਹ ਕਹਿੰਦਾ ਅਸ ਨੇ ਮੇਰੀ ਬਾਂਹ ਤੋੜਤੀ, ਇਹ ਕਹਿੰਦਾ ਮੇਰਾ ਨਾਂ ਹੋ ਗਿਆ। ਯਾਰ ਕਹਿ ਨੂੰ ਕੀ ਆ, ਤੂੰ ਮੁੱਖ ਮੰਤਰੀ ਆ, ਲੋਕਾਂ ਨੂੰ ਮਾਡਲ ਤਿਆਰ ਕਰਕੇ ਦੇ। ਸਿੱਖਿਆ ਦਾ ਮਾਡਲ ਇਹ ਆ, ਹੈਲਥ ਦਾ ਮਾਡਲ ਇਹ ਆ, ਖੇਤੀਬਾੜੀ ਦਾ ਮਾਡਲ ਇਹ ਆ, ਤਾਂ ਮਾਡਲ ਤਾਂ ਤੂੰ ਪੇਸ਼ ਕਰ। ਕੱਲੀਆਂ ਗੱਲਾਂ ਨਾਲ ਨਹੀਂ। ਹੁਣ ਮੈਂ ਕਹਿੰਦਾ ਮੈਂ ਚਰੀ ਵੜਦਾ ਰਿਹਾ, ਮੈਂ ਨਰਮਾ ਗੁਰਦਾ। ਯਾਰ ਲੋਕਾਂ ਨੂੰ ਕਿਸਾਨਾਂ ਦੇ ਮੁੱਦਿਆਂ ਤੇ ਲੜ, ਫੇਰ ਫਾਇਦਾ। ਗੱਲਾਂ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ, ਗੱਲਾਂ ਤਾਂ ਜੋ ਮਰਜ਼ੀ ਕਰ।
ਤੇ ਸਿੱਖਿਆ ਦੀ ਗੱਲ ਕੀਤੀ, ਸਿੱਖਿਆ ਦਾ ਵੀ ਕਹਿ ਰਹੇ ਆ ਲਗਾਤਾਰ ਜਿਹੜੇ ਮਹੂਰਤ ਕੀਤੇ ਜਾ ਰਹੇ, ਨਵੇਂ ਸਕੂਲ ਬਣਾਏ ਜਾ ਰਹੇ, ਕਿਤੇ ਕੰਧਾਂ ਕੱਢੀਆਂ ਜਾ ਰਹੀਆਂ, ਨਵੇਂ ਨਵੇਂ ਪਖਾਨੇ, ਮਤਲਬ ਕਹਿੰਦੇ ਆ ਕਿ ਸਿੱਖਿਆ ਕ੍ਰਾਂਤੀ ਆਈ ਹੋਈ ਹੈ ਪੰਜਾਬ ਦੇ ਵਿੱਚ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਇਹਨਾਂ ਨੇ ਕਿਹਾ ਕਿ 16 ਮੈਡੀਕਲ ਕਾਲਜ ਬਣਾਵਾਂਗੇ ਪੰਜਾਬ 'ਚ, ਕਿੱਥੇ ਆ?
ਇਹਨੇ ਤਾਂ ਹਵਾ ਦੇ ਵਿੱਚ ਮਾਲਵਾ ਨਹਿਰ ਕੱਢਤੀ, ਉਹਦੇ ਵੀ ਤਾੜੀਆਂ ਮਰਵਾ ਗਿਆ। ਦੇਖੋ, ਧਰਤੀ ਤੇ ਲੱਗੂ ਨਾ, ਜੇ ਮੰਨ ਲਓ ਕਾਲਜ ਆ, ਉਹ ਧਰਤੀ ਤੇ ਕਿਸੇ ਨੂੰ ਤਾਂ ਦਿਖਾਈ ਦੂਗਾ ਵੀ ਲੱਗਿਆ ਰਿਹਾ। 16 ਕਾਲਜ ਵੀ ਬਣਾਤੇ, ਮਾਲਵਾ ਨਹਿਰ ਵੀ ਕੱਢਤੀ। ਮਾਲਵਾ ਨਹਿਰ ਦਾ ਨੀਂਹ ਪੱਥਰ ਵੀ ਨਹੀਂ ਪਤਾ, ਮਾਲਵਾ ਨਹਿਰ ਦਾ ਪ੍ਰਚਾਰ ਵੀ ਕਰਤਾ। ਗੱਲਾਂ ਨਾਲ ਜੋ ਮਰਜ਼ੀ ਕਹਿੰਦੇ। ਪੰਜਾਬ ਦੇ ਵਿੱਚ ਜਿੱਦੇ ਦੀ ਸਰਕਾਰ ਆ, ਕਿੰਨੇ ਸਕੂਲ ਆ ਨਵੇਂ, ਕਿੰਨੀਆਂ ਨਵੀਆਂ ਡਿਸਪੈਂਸਰੀਆਂ, ਕਿੰਨੇ ਨਵੇਂ ਅਧਿਆਪਕ ਭਰਤੀ ਕਰਿਆ, ਕਿੰਨੇ ਪ੍ਰਿੰਸੀਪਲ ਆ। ਗੱਲਾਂ ਨਾਲ ਤਾਂ ਸਾਰਾ ਕੁਝ ਹੋ ਜਾਂਦਾ। ਗੱਲੀ ਬਾਤੀ ਮੈਂ ਵੱਡੀ, ਕਰਤੂਤੀ ਵੱਡੀ ਜਠਾਣੀ। ਇਹਦਾ ਤਾਂ ਉਹ ਕੰਮ ਹੈ, ਭੰਡਾ ਭੰਡਾ ਵਾਲੇ ਕੰਮ ਕਰਦਾ, ਕਮੇਡੀ ਆ ਕਮੇਡੀ ਵਾਲੇ ਕੰਮ ਕਰਦਾ। 7 ਸਾਲ ਤੋਂ ਲੈ ਕੇ ਤਾਂ ਇਹ ਕਮੇਡੀ ਕਰਦਾ ਰਿਹਾ। ਕਿੱਦੇ ਦੀ ਆਸ ਨੇ ਬਾਂਹ ਤੋੜਤੀ, ਕਿੱਦੇ ਖੇਤ 'ਚ ਵਗ ਗਿਆ, ਕਿੱਦੇ ਮੋਟਰ ਤੇ ਪੈ ਗਿਆ, ਇਹਦਾ ਤਾਂ ਦੱਸਦੀ ਨਹੀਂ। ਕਹਿੰਦਾ ਜਿੱਦੇ ਮੇਰੇ ਸਾਡੇ ਖੇਤ 'ਚ ਪਾਣੀ ਵਰਦੇ ਹੁੰਦੇ ਸੀ ਨਾ, ਜਿਹੜਾ ਮੈਥੋਂ ਪਾਣੀ ਮੂਹਰੇ ਵਰਦਾ ਹੁੰਦਾ ਸੀ, ਕਹਿੰਦਾ ਉਹਦੇ ਕੋਲ ਗੜਾਸਾ ਹੁੰਦਾ ਸੀ। ਕਹਿੰਦਾ ਮੈਂ ਉਹਨੂੰ ਪੁੱਛਿਆ ਵੀ ਗੜਾਸਾ ਕੀ ਕਰਦਾ? ਕਹਿੰਦਾ ਇੱਧਰ ਉੱਧਰ 1 ਮਿੰਟ ਦਾ ਫਰਕ ਪੈ ਜੇ, ਗੜਾਸਾ ਚਾਹੀਦਾ। ਭਲਿਆ ਮਾਨਸਾ, ਤੂੰ ਚਾਚੇ ਤਾਏ ਦਾ ਨਾਂ ਤਾਂ ਲੈ ਵੀ ਫਲਾਨਾ ਮੈਥੋਂ ਪਾਣੀ। ਹਰੇਕ ਗੱਲ ਦੀ ਸ਼ੁਰਲੀ ਛੱਡਣਾ, ਉਹਦਾ ਨਾਂ ਨਹੀਂ ਪਤਾ ਹੁੰਦਾ। ਹਰੇਕ ਥਾਂ ਤੇ ਘੁੱਗੂ ਬੋਲ ਜਾਂਦਾ, ਉਹਦਾ ਇਹ ਨਹੀਂ ਪਤਾ ਵੀ ਗਾਹਾਂ ਰਿਜ਼ਲਟ ਕੀ ਨਿਕਲੂ। ਜਿੰਨੀ ਸਰਕਾਰ ਨੇ ਪਖੰਡਬਾਜ਼ੀ ਇਹਨਾਂ ਨੇ ਕੀਤੀ ਆ, ਮੋਦੀ ਦਾ ਅੱਜ ਗੂਗਲ ਤੇ ਕੱਢ ਲਓ, ਪੀਐਮ ਭਰ ਕੇ ਗੱਪਾਂ ਚੋਂ ਮੋਦੀ ਨੰਬਰ ਤੇ, ਤੇ ਪੰਜਾਬ ਦੇ ਵਿੱਚੋਂ ਭੰਡਾ ਨੰਬਰ ਤੇ। ਇਹ ਜਿਹੜਾ ਸੁਖਬੀਰ ਸੀ ਨਾ, ਉਹਨੂੰ ਲੋਕ ਕਹਿੰਦੇ ਵੀ ਯਾਰ ਸੁਖਬੀਰ ਡੱਕਿਆ ਦਾ ਮਾਰ ਦਿੰਦਾ, ਇਹ ਉਹਦੇ ਨਾਲ ਵੀ ਮੂਹਰੇ ਟੱਪ ਗਿਆ।
ਮੁੱਖ ਮੰਤਰੀ ਖੁਦ ਕਹਿੰਦੇ ਰਹੇ ਕਿ ਸੁਖਬੀਰ ਗੱਪੀ ਹੈ।
ਬਈ ਹੁਣ ਮੈਨੂੰ ਐਂ ਦੱਸੋ, ਜਿਹੜਾ ਆਪ ਗੱਪੀ ਆ ਉਹ ਦੂਜੇ ਨੂੰ ਗੱਪੀ ਕਹਿੰਦਾ, ਕਿਵੇਂ ਚੰਗਾ ਲੱਗੂ? ਤੁਸੀਂ ਮੀਡੀਆ ਵਾਲੇ ਆ, ਇੱਕ ਸੱਚ ਦਿਖਾ ਦਿਓ, ਚੈਲੰਜ ਆ। ਜਿਹੜੀ ਗੱਲ ਤੇ ਬੋਲਿਆ ਨਾਲ ਦੀ ਨਾਲ ਝੂਠ ਆ ਲੈਣਾ ਨਾ। ਹੁਣ ਮੈਨੂੰ ਐਂ ਦੱਸੋ, ਤੁਸੀਂ ਸੀਐਮ ਹੋ, ਸੀਐਮ ਦਾ ਉਹਦਾ ਕਿੱਡਾ ਵੱਡਾ ਉਹਦੀ ਮਰਜ਼ਾਦਾ ਹੁੰਦੀ ਆ। ਕਹਿੰਦਾ ਪਹਿਲਾਂ ਬੱਚਿਆਂ ਤੇ ਮਾਪੇ ਕੁੱਟ ਦਿੰਦੇ ਆ, ਫਿਰ ਜਦੋਂ ਵਿਆਹ ਹੋ ਜਾਂਦਾ ਉਦੋਂ ਬਾਅਦ ਆਹ ਹੋ ਜਾਂਦਾ, ਫਿਰ ਕਹਿੰਦਾ ਘਰ ਵਾਲੀ ਕੁੱਟਣ ਲੱਗ ਜਾਂਦੀ ਆ। ਯਾਰ ਇਹ ਕੋਈ ਗੱਲ ਆ? ਤੂੰ ਸੀਐਮ ਆ, ਲੋਕਾਂ ਨੂੰ ਇਹ ਦੱਸ ਕੇ ਭਾਈ 3.5 ਸਾਲਾਂ ਦੇ ਵਿੱਚ ਇੰਨੇ ਸਕੂਲ ਬਣਾਤੇ, ਇੰਨੇ ਹਸਪਤਾਲ ਬਣਾਤੇ, ਕਿਸਾਨਾਂ ਮਜ਼ਦੂਰਾਂ ਜੋ ਮੈਂ ਜਿਹੜਾ ਕਰਜ਼ਾ ਚੜ੍ਹੇ ਉਹ ਖਤਮ ਕਰਤਾ। ਹੁਣ ਸਭ ਤੋਂ ਵੱਡੀ ਗੱਲ ਕਿਹੜੀ ਆ ਗਈ? ਕਹਿੰਦਾ ਜੱਟ ਟਰੈਕਟਰਾਂ ਤੇ ਆ ਗਏ। ਭਾਈ ਟਰੈਕਟਰਾਂ ਤੇ ਆ ਗਏ, ਉਹਨਾਂ ਦਾ ਤੂੰ ਪੜਤਾਲ ਤਾਂ ਕਰ ਵੀ ਕਿੰਨੇ ਲੋਕ ਗਰੀਬ ਕਿਸਾਨ ਆ। ਟਰੈਕਟਰ ਵਾਲੇ ਤਾਂ ਤੇਰੀ ਪਾਰਟੀ ਦੇ ਵਿੱਚ ਵੀ ਆ, ਟਰੈਕਟਰ ਵਾਲੇ ਤਾਂ ਤੇਰੇ ਐਮਐਲਏ ਵੀ ਆ। ਮਾਈਸਰ ਖਾਨ ਵਾਲਾ ਵੀ ਕਹਿੰਦੇ ਸੀ ਆਮ ਘਰਾਂ ਦਾ ਮੁੰਡਾ, ਉਹ ਜਿਹੜਾ ਉਹ ਕਹਿੰਦਾ ਉਹ ਵੀ ਆਮ ਘਰਾਂ ਦਾ। ਹੁਣ ਆਮ ਘਰਾਂ ਤੋਂ ਖਾਸ ਕਿਵੇਂ ਬਣ ਗਏ? ਇਨਕੁਆਰੀ ਕਰਾਓ, ਸੀਬੀਆਈ ਤੋਂ ਜਾਂਚ ਕਰ। ਸਾਡੇ ਟਰੈਕਟਰ ਤੁਹਾਨੂੰ ਇਹ ਲੱਗਦਾ ਵੀ 2.5-2.5 ਲੱਖ ਰੁਪਇਆ 100 ਲੱਖ ਨੂੰ ਰੜਕਦੇ ਆ। ਜਿਹੜੇ ਉਹਦੇ ਐਮਐਲਏ ਉਹਦੀ ਪਾਰਟੀ ਦੇ ਆਗੂ ਕਰਦੇ ਆ, ਜਿਹੜਾ ਕੇਜਰੀਵਾਲ ਹਾਰਿਆ ਹੋਇਆ, ਉਹਦੇ ਨੀਂਹ ਪੱਥਰਾਂ ਦਾ ਪੰਜਾਬ 'ਚ ਕਿਉਂ ਨਾ ਬਈ? ਉਹ ਕਹਿੰਦੇ ਅਸੀਂ ਪੰਜਾਬੀ ਅਲੱਗ ਕਰਨੇ ਆ, ਹਿੰਦੀ 'ਚ ਉਹਨਾਂ ਦਾ ਨਾਂ ਪਈ। ਸਾਰੇ ਜਿਹੜੇ ਬਾਹਰੋਂ ਲਿਆ ਕੇ ਉਹ ਸਾਡੇ ਤੇ ਚੇਅਰਮੈਨੀਆਂ ਉਹਨਾਂ ਨੂੰ ਦੇਤੀਆਂ, ਪਦਵੀਆਂ ਉਹਨਾਂ ਨੂੰ ਦੇਤੀਆਂ, ਰਾਜ ਸਭਾ ਮੈਂਬਰ ਉਹ ਵੀ ਬਾਹਰ ਲਿਆ। ਸਾਡੇ ਲੋਕਾਂ ਲਈ ਕਿਹੜਾ ਕੋਈ ਪਾਰਟੀ ਆ ਜਿਹੜੀ ਗੱਲ ਕਰਦੀ ਆ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਲਾਗੂ ਕਰਨ ਦੀ ਖਾਤਰ ਡੰਡਾ ਵੀ ਚਲਾਊ, ਬੰਦੇ ਵੀ ਮਾਰੂ, ਸਾਰਾ ਕੁਝ ਕਰੂਗਾ, ਜਦੋਂ ਕਾਰਪੋਰੇਟ ਘਰਾਣਿਆਂ ਦਾ ਬੀਬਾ ਪੁੱਤ ਬਣ ਕੇ ਲਾਗੂ ਕਰਨਾ।
ਜੀ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।